ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਹਿੰਦ ਦੀ ਚਾਦਰ ਸ੍ਰੀ ਗੁਰੂ ਤੇਗ ਬਹਾਦਰ ਜੀ ਮਾਤਾ ਗੁਜਰੀ ਜੀ ਮੁੱਢਲਾ ਜੀਵਨ ਅਤੇ ਸ਼ਖਸੀਅਤ ਪੰਜਾਬ ਦੀ ਜਿਰਖੇਸ ਧਰਤੀ ਤੇ ਐਸੀਆਂ ਰੂਹਾਂ ਉਤਰਦੀਆਂ ਹਨ ਜੋ ਆਪਣੇ ਜੀਵਨ ਨਾਲ ਹੀ ਨਹੀਂ ਸਗੋਂ ਆਪਣੇ ਸਬਰ ਸੇਵਾ ਅਤੇ ਸਿਮਰਨ ਨਾਲ ਆਉਣ ਵਾਲੀਆਂ ਪੀੜ੍ਹੀਆਂ ਨੂੰ ਰੋਸ਼ਨ ਕਰ ਜਾਂਦੀਆਂ ਹਨ ਮਨੁੱਖ ਦੇ ਜੀਵਨ ਵਿੱਚ ਇੱਕ ਮਾਂ ਦੀ ਹੀ ਪ੍ਰੇਰਣਾ ਹੁੰਦੀ ਹੈ ਜੋ ਉਸ ਨੂੰ ਭਗਤਿਆਂ ਸੂਰਮਾ ਬਣਾ ਦਿੰਦੀ ਹੈ ਮਾਵਾਂ ਤਾਂ ਇਸ ਜਗਤ ਵਿੱਚ ਬਹੁਤ ਹੋਈਆਂ ਹਨ ਪਰ ਮਾਤਾ ਗੁਜਰੀ ਜੀ ਦਾ ਜੀਵਨ ਇੱਕ ਐਸੀ ਰੌਸ਼ਨੀ ਸੀ ਜਿਸ ਨੇ ਸਿੱਖ ਇਤਿਹਾਸ ਵਿੱਚ ਚਾਨਣ ਮੁਨਾਰੇ ਦਾ ਕੰਮ ਕੀਤਾ ਮਾਤਾ ਗੁਜਰੀ ਜੀ ਦਾ ਜਨਮ ਭਾਈ ਲਾਲਚੰਦ ਅਤੇ ਮਾਤਾ ਵਿਸ਼ਨਕਰ ਦੇ ਘਰ ਲਗਭਗ 1624 ਈਸਵੀ ਵਿੱਚ ਹੋਇਆ ਬਚਪਨ ਤੋਂ ਹੀ ਉਹ ਸਦਗੁਣਾ ਸੰਜਮ ਅਤੇ ਸ਼ਾਂਤਮੰਦ ਦੇ ਪ੍ਰਤੀਕ ਸਨ। ਉਹਨਾਂ ਦੀ ਸ਼ਖਸੀਅਤ ਵਿੱਚ ਬਹੁਤ ਸਹਿਜ ਅਤੇ ਜਸ ਸੀ ਜੋ ਉਹਨਾਂ ਨੂੰ ਅੱਗੇ ਆਉਣ ਵਾਲੀ ਮਹਾਨ ਭੂਮਿਕਾ ਲਈ ਤਿਆਰ ਕਰ ਰਿਹਾ ਸੀ। 1633 ਈਸਵੀ ਵਿੱਚ ਮਾਤਾ ਗੁਜਰੀ ਜੀ ਦਾ ਵਿਆਹ ਗੁਰੂ ਤੇਗ ਬਹਾਦਰ ਜੀ ਨਾਲ ਹੋਇਆ। ਵਿਆਹ ਤੋਂ ਬਾਅਦ ਉਹ ਕਰਤਾਰਪੁਰ ਅਤੇ ਫਿਰ ਸ੍ਰੀ ਕੀਰਤਪੁਰ ਸਾਹਿਬ ਆ ਗਏ। ਜਦੋਂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਜੋਤੀ ਜੋਤ ਸਮਾਏ ਤਾਂ ਗੁਰੂ ਤੇਗ ਬਹਾਦਰ ਜੀ ਮਾਤਾ ਨਾਨਕੀ ਜੀ ਅਤੇ ਮਾਤਾ ਗੁਜਰੀ ਜੀ ਨਗਰ ਬਕਾਲਾ ਬਾਬਾ ਬਕਾਲਾ ਸਾਹਿਬ ਵਿਖੇ ਰਹਿਣ ਲੱਗੇ ਇੱਥੇ ਮਾਤਾ ਗੁਜਰੀ ਜੀ ਨੇ ਆਪਣੇ ਧੀਰਜ ਨਿਮਰਤਾ ਅਤੇ ਸੇਵਾ ਭਾਵ ਨਾਲ ਨਾ ਸਿਰਫ ਸਬਦਾ ਮਨ ਜਿੱਤ ਲਿਆ ਸਗੋਂ ਗੁਰੂ ਸਾਹਿਬ ਦੇ ਪੋਰਾ ਸਾਹਿਬ ਵਿਖੇ ਅੰਤਰ ਧਿਆਨ ਰਹਿਣ ਸਮੇਂ ਮਾਤਾ ਨਾਨਕੀ ਜੀ ਨਾਲ ਰਲ ਕੇ ਸਾਰੇ ਕਾਰਜਾਂ ਦੇ ਨਿਰਵਿਘਨ ਮੁਕੰਮਲ ਹੋਣ ਦੀ ਜ਼ਿੰਮੇਵਾਰੀ ਨਿਭਾਉਂਦੇ ਰਹੇ ਇਹ ਕਾਲਣਾ ਇੱਕ ਦਹਾਕੇ ਤੋਂ ਵੀ ਵੱਧ ਸਮਾਂ ਜਾਰੀ ਰਹੀ 1665 ਈਸਵੀ ਵਿੱਚ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਨਵਾਂ ਨਗਰ ਚੱਕ ਨਾਨਕੀ ਵਸਾਇਆ ਉਸ ਸਮੇਂ ਮਾਤਾ ਗੁਜਰੀ ਜੀ ਸੰਗਤਾਂ ਦੀ ਸੇਵਾ ਵਿੱਚ ਹਮੇਸ਼ਾ ਅੱਗੇ ਰਹੇ ਉਹ ਗੁਰੂ ਜੀ ਦੇ ਸਾਥ ਨਾਲ ਮਾਲਵਾ, ਬਾਂਗੜ ਅਤੇ ਪੂਰਬ ਦੀਆਂ ਯਾਤਰਾਵਾਂ ਵਿੱਚ ਵੀ ਗਏ ਜਿੱਥੇ ਵੀ ਗੁਰੂ ਜੀ ਪਹੁੰਚਦੇ ਉੱਥੇ ਹੀ ਮਾਤਾ ਜੀ ਆਪਣੀ ਨਿਮਰਤਾ ਨਾਲ ਸੰਗਤ ਦੇ ਦਿਲਾਂ ਵਿੱਚ ਪਿਆਰ ਦੇ ਬੀਜ ਬੀਜਦੇ ਰਹੇ ਸੁਰਾਸਾ ਸ਼ਿਆਰਤੀ ਸਵੀ ਵਿੱਚ ਜਦ ਸ੍ਰੀ ਗੁਰੂ ਨਾਨਕ ਦੇਵ ਜੀ ਦੀ 10ਵੀਂ ਜੋਤ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਪਟਨਾ ਸਾਹਿਬ ਵਿਖੇ ਮਾਤਾ ਗੁਜਰੀ ਜੀ ਦੀ ਕੁੱਖੋਂ ਪ੍ਰਕਾਸ਼ ਹੋਇਆ ਤਾਂ ਉਸ ਸਮੇਂ ਸ੍ਰੀ ਗੁਰੂ ਤੇਗ ਬਹਾਦਰ ਜੀ ਅਸਾਮ ਦੀ ਯਾਤਰਾ ਤੇ ਗਏ ਹੋਏ ਸਨ ਮਾਤਾ ਜੀ ਨੇ ਬਾਲ ਗੋਬਿੰਦ ਰਾਏ ਜੀ ਦੀ ਗੁਰਮਤ ਸੰਸਕਾਰਾਂ ਨਾਲ ਭਰਪੂਰ ਪਰਵਰਿਸ਼ ਕੀਤੀ ਉਨ੍ਹਾਂ ਨੇ ਬਚਪਨ ਤੋਂ ਹੀ ਪੁੱਤਰ ਨੂੰ ਬਾਸ਼ਾ ਗਿਆਨ ਤੇ ਸ਼ਸਤਰ ਵਿਦਿਆ ਸਿਖਲਾਉਣ ਦੀ ਵਿਵਸਥਾ ਕੀਤੀ ਇਤਿਹਾਸਿਕ ਸਾਖੀਆਂ ਵਿੱਚ ਆਉਂਦਾ ਹੈ ਕਿ ਜਦ ਬਾਲ ਗੁਰੂ ਗੋਬਿੰਦ ਰਾਏ ਨਿਸ਼ਾਨ ਨੇ ਬਾਜੀ ਸਿੱਖਣ ਲੱਗੇ ਨਿਸ਼ਾਨੇ ਲਗਾਉਂਦੇ ਤਾਂ ਕਈ ਵਾਰ ਮਿੱਟੀ ਦੇ ਘੜੇ ਨਿਸ਼ਾਨਾ ਬਣ ਕੇ ਟੁੱਟ ਜਾਂਦੇ ਮਾਤਾ ਜੀ ਨੇ ਇਲਾਕੇ ਭਰ ਵਿੱਚ ਮਿੱਟੀ ਦੇ ਘੜਿਆਂ ਦੀ ਥਾਂ ਪਿੱਤਲ ਦੀਆਂ ਗਾਗਰਾਂ ਦੇ ਦਿੱਤੀਆਂ ਇੱਕ ਹੋਰ ਸਾਖੀ ਅਨੁਸਾਰ ਜਦ ਬਾਲ ਗੁਰੂ ਗੋਬਿੰਦ ਰਾਏ ਨੇ ਸੋਨੇ ਦਾ ਕੰਗਣ ਗੰਗਾ ਨਦੀ ਵਿੱਚ ਸੁੱਟ ਲਿਆ ਤੇ ਮਾਤਾ ਜੀ ਨੇ ਪੁੱਛਿਆ ਕੰਗਣ ਕਿੱਥੇ ਸੁੱਟਿਆ ਹੈ ਤਾਂ ਗੁਰੂ ਗੋਬਿੰਦ ਰਾਏ ਜੀ ਨੇ ਇਹ ਦੱਸਣ ਲਈ ਦੂਜੇ ਹੱਥ ਵਿੱਚ ਪਾਇਆ ਕੰਗਣ ਵੀ ਉਸੇ ਜਗ੍ਹਾ ਨਦੀ ਵਿੱਚ ਸੁੱਟ ਦਿੱਤਾ ਮਾਤਾ ਜੀ ਨੇ ਇਸ ਘਟਨਾ ਵਿੱਚੋਂ ਪੁੱਤਰ ਦੀ ਨਿਰਲੇਪਤਾ ਤੇ ਰਜ਼ਾ ਵਿੱਚ ਖੁਸ਼ ਰਹਿਣ ਦੀ ਗੁਣਵਾਨੀ ਦੇਖੀ ਤੇ ਅੰਦਰੋਂ ਪ੍ਰਸੰਨ ਹੋਏ 1675 ਇਸਵੀ ਵਿੱਚ ਜਦ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਮਨੁੱਖਤਾ ਅਤੇ ਧਰਮ ਦੀ ਖਾਤਰ ਆਪਣੀ ਸ਼ਹਾਦਤ ਦਿੱਤੀ ਤਾਂ ਮਾਤਾ ਗੁਜੀ ਜੀ ਨੇ ਇਸ ਪਾਣੇ ਨੂੰ ਮਿੱਠਾ ਮੰਨਿਆ। ਉਨ੍ਹਾਂ ਦੀ ਧੀਰਜवान ਸ਼ਖਸੀਅਤ ਨੇ ਪਰਿਵਾਰ ਅਤੇ ਸੰਗਤ ਨੂੰ ਹੌਸਲਾ ਦਿੱਤਾ। 1699 ਇਸਵੀ ਦੀ ਵਿਸਾਖੀ ਤੇ ਜਦ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪੰਥ ਦੀ ਸਾਜਨਾ ਕੀਤੀ ਤਾਂ ਮਾਤਾ ਜੀ ਉਸ ਥਾਂ ਮੌਜੂਦ ਸਨ। ਮਾਤਾ ਗੁਜਰੀ ਜੀ ਦਾ ਜੀਵਨ ਗੁਰੂ ਪਤੀ ਅਤੇ ਪੁੱਤਰ ਪ੍ਰਤੀ ਵਿਸ਼ਵਾਸ ਨਿਸ਼ਠਾ ਅਤੇ ਸਮਰਪਣ ਭਾਵ ਗੁਰੂ ਘਰ ਵਿੱਚ ਵਿਸ਼ੇਸ਼ ਸਗੋਂ ਸਰਵੋੱਚ ਸਥਾਨ ਰੱਖਦਾ ਹੈ। ਉਹਨਾਂ ਦਾ ਜੀਵਨ ਇੱਕ ਚਾਨਣ ਹੈ, ਸੇਵਾ, ਸਿਮਰਨ ਅਤੇ ਤਿਆਗ ਦਾ। ਉਹ ਸਿੱਖ ਇਤਿਹਾਸ ਦੀਆਂ ਉਹਨਾਂ ਅਨਮੋਲ ਤਰਹਰਾ ਵਿੱਚੋਂ ਹਨ ਜਿਨ੍ਹਾਂ ਦੀ ਯਾਦ ਪੀੜ੍ਹੀ ਦਰ ਪੀੜ੍ਹੀ ਸਿੱਖ ਰੂਹਾਂ ਨੂੰ ਰੌਸ਼ਨ ਕਰਦੀ ਰਹੇਗੀ। ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ